ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ।
ਬਿਲਕੁਲ ਜੀ, ਬਿਲਕੁਲ।
Welcome ਕਰਦੇ ਹਾਂ ਆਪਣੇ ਚੈਨਲ Wah Punjabi ਅੱਜ ਜਿਹੜੀ ਆਪਣੀ ਵੀਡੀਓ ਆ, ਉਹ ਜੀ ਨਿਊਜ਼ ਹੈਗੀ ਹੈ ਰਾਜ Rajvir Jawanda.
Reaction ਤੇ। Rajvir Jawanda ਨੂੰ ਕੀ ਹੋਇਆ?
ਉਹਨਾਂ ਦਾ ਐਕਸੀਡੈਂਟ ਹੋਇਆ।
ਅੱਛਾ।
ਇਹ ਕਿੰਨੇ ਦਾ ਵਾਕਿਆ ਹੋ ਗਿਆ?
ਇੱਕ ਕੱਲ ਦਾ ਮੇਰੇ ਖਿਆਲ ਨਾਲ ਵਾਕਿਆ, ਦੇਖਦੇ
ਹਾਂ, ਕੱਲ ਆਪਾਂ ਕੱਲ ਆਪਾਂ ਮੈਚ ਵੇਖ ਰਹੇ ਹਾਂ, ਇੰਡੀਆ ਨੇ ਮੈਚ ਸਾਨੂੰ ਪਾਕਿਸਤਾਨ ਨੂੰ ਹਰਾ ਦਿੱਤਾ।
ਜਾਂਦੇ ਲੋਕ ਕਰਾਈ ਜਾਂਦੇ ਆ।
ਤਾਂ Rajvir Jawanda ਜੋ ਕਿ ਅ, ਘਟਨਾ ਦਾ ਸ਼ਿਕਾਰ ਹੋਇਆ ਹੈ। ਸਾਰਾ ਪੰਜਾਬ, ਸਾਰਾ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦਾ ਹੈ, ਉਸ ਦੇ ਨਾਂ ਦੀ ਅਰਦਾਸ ਕੀਤੀ ਜਾ ਰਹੀ ਹੈ। ਸਾਡੇ ਨਾਲ Rajvir Jawanda ਦੇ ਮਾਮਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਅੰਕਲ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਅ, ਮਿਲ ਕੇ ਆਏ ਹੋ, ਕਿਵੇਂ ਦੇ ਹਾਲਾਤ ਨੇ ਹੁਣ, ਹੁਣ ਕਿਵੇਂ ਹੈ ਸਿਹਤ ਉਹਨਾਂ ਦੀ?
ਪਹਿਲਾਂ ਤਾਂ ਅਸੀਂ ਤੁਹਾਡਾ ਜੀ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਦੁੱਖ ਸੁੱਖ ਦੇ ਵਿੱਚ ਸਾਥ ਦੇਈ ਜਾਂਦੇ ਆ। ਪਰ ਬਾਕੀ ਗੁਰੂ ਸਾਹਿਬ ਦੀ ਕਿਰਪਾ, ਅਸੀਂ ਕੋ- ਵੇਖ ਕੇ ਆਏ ਹਾਂ, ਮਿਲ ਕੇ ਆਏ ਹਾਂ ਸਾਡੀ ਭੈਣ ਨੂੰ, ਸਾਡੀ ਨੂੰਹ ਨੂੰ, ਤੇ ਕੱਲ੍ਹ ਨਾਲੋਂ ਹਾਲਾਤ ਜਿਹੜੇ ਅੱਜ ਬਿਹਤਰ ਆ।
ਵੱਖੋ ਵੱਖਰੀਆਂ ਗੱਲਾਂ ਸੀਗੀਆਂ। ਕੱਲ ਪਹਿਲਾ ਦਿਨ ਸੀਗਾ, ਬਹੁਤ ਜ਼ਿਆਦਾ ਨਾਜ਼ੁਕ ਹਾਲਤ ਸੀ ਉਸ ਦਿਨ, ਪਰ ਉਸ ਤੋਂ ਬਾਅਦ ਡਾਕਟਰਸ ਨੇ ਲਗਾਤਾਰ ਲੋਕਾਂ ਦੇ ਵਿੱਚ, ਜਿਵੇਂ ਲੋਕਾਂ ਨੇ ਅ, ਅਖੰਡ ਪਾਠ ਖੁਲ੍ਹਾ ਛੱਡੇ ਨੇ, ਕਈਆਂ ਨੇ ਬਹੁਤ ਸਾਰੀਆਂ ਅਰਦਾਸਾਂ ਔਰ ਲੋਕ ਡਾਕਟਰਸ ਦਾ ਟਰੀਟਮੈਂਟ, ਉਹਦੇ ਕਰਕੇ ਅੱਜ ਬਿਹਤਰ ਹਾਲਾਤ ਹੋਏ ਨੇ।
ਬਿਲਕੁਲ ਜੀ, ਇਹ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨੇ ਜੀ, ਜਿੱਥੇ ਦੁਆ ਕੰਮ ਕਰਦੀ ਆ ਉੱਥੇ ਦੁਆਵਾਂ ਕੰਮ ਕਰ ਜਾਂਦੀਆਂ। ਦੁਆ ਨਹੀਂ ਨਾ ਕੰਮ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਅਸੀਂ ਧੰਨਵਾਦ ਉਹਨਾਂ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਬੱਚੇ ਦੀ ਖਾਤਰ ਦੁਆਵਾਂ ਮੰਗੀ ਜਾਂਦੇ ਆ, ਅਰਦਾਸਾਂ ਹੋਈ ਜਾਂਦੀਆਂ, ਪਿੰਡਾਂ 'ਚ ਅਖੰਡ ਪਾਠ ਕਰ ਸੁੱਖੀ ਜਾਂਦੇ ਲੋਕ, ਕਰਾਈ ਜਾਂਦੇ ਆ ਦੇਸਾਂ ਵਿਦੇਸ਼ਾਂ 'ਚ, ਤੇ ਉਹਦੇ ਕਰਕੇ ਗੁਰੂ ਸਾਹਿਬ ਨੇ ਜਿਹੜੀਆਂ ਕਬੂਲ ਹੋਈ ਜਾਂਦੀਆਂ ਤੇ ਕ- ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਰਪਾ ਗੁਰੂ ਸਾਹਿਬ ਕਰਨਗੇ।
ਹੁਣ ਕਿਵੇਂ ਦੀ ਸਿਚੁਏਸ਼ਨ ਹੈ ਜੀ ਉਹਨਾਂ ਦੀ? ਕਿਉਂਕਿ ਪਹਿਲਾਂ ਤਾਂ ਅ, ਜਿਵੇਂ ਆਕਸੀਜਨ ਬ੍ਰੇਨ ਨੂੰ ਨਹੀਂ ਪਹੁੰਚ ਰਹੀ ਸੀ, ਪਰ ਬਾਅਦ ਦੇ ਵਿੱਚ ਸਾਰਾ ਕੁਝ ਹੌਲੀ ਹੌਲੀ ਬੀਪੀ ਵੀ ਸਟੇਬਲ ਹੋ ਗਿਆ ਉਹਨਾਂ ਦਾ।
ਪਰ ਕੱਲ੍ਹ ਨਾਲੋਂ ਅੱਜ ਠੀਕ ਆ ਜੀ।
ਜਿਵੇਂ ਕੱਲ੍ਹ ਸੀਗੀ ਇਹਦੀ ਆਕਸੀਜਨ ਵਗੈਰਾ, ਅੱਜ ਗੁਰੂ ਸਾਹਿਬ ਦੀ ਕਿਰਪਾ, ਡਾਕਟਰ ਕਹਿੰਦੇ ਵੀ ਚੜ੍ਹਦੀ ਕਲਾ ਹੋ ਜਾਊਗੀ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਬੜੀ ਕਿਰਪਾ, ਅੱਜ ਮਤਲਬ ਉਹਨਾਂ ਨੂੰ ਬਹੁਤ ਵਧੀਆ ਟ੍ਰੀਟਮੈਂਟ ਹੋ ਰਿਹਾ ਤੇ ਅੱਜ ਠੀਕ ਆ।
ਉਹ ਪਏ ਨੇ, ਮਤਲਬ ਲੇਟੇ ਹੋਏ ਨੇ ਜਾਂ ਅੱਜ ਬੈੱਡ ਮਾੜਾ ਮੋਟਾ ਕੋਈ ਸਹਾਰੇ ਦੇ ਨਾਲ ਬਿਠਾਇਆ ਗਿਆ?
ਅੱਜ ਉਹਨਾਂ ਦੇ ਕੱਪੜੇ ਕੁਪੜੇ ਚੇਂਜ ਕੀਤੇ ਇਹਨਾਂ ਨੇ ਤੇ ਅੱਜ ਉਹਨਾਂ ਨੂੰ ਬੈੱਡ ਜਿਹੜਾ ਢੋਲ ਲਵਾ ਕੇ ਬਹਾਇਆ ਤੇ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨਗੇ।
ਜੀ, ਤੇ ਇੱਕ ਜਿਵੇਂ ਬ੍ਰੇਨ ਦੇ ਵਿੱਚ ਸੱਟ ਸੀ, ਹੋਰ ਕਿੱਥੇ ਕਿੱਥੇ ਸੱਟਾਂ? ਕਿਉਂਕਿ ਦੇਖੋ ਅਸੀਂ ਤਾਂ ਉਹ ਚੀਜ਼ਾਂ ਦੇਖ ਰਹੇ ਹਾਂ ਜਿਹੜੇ ਅ, ਅਸੀਂ ਹਰੇਕ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦੁਨੀਆ ਜਾਣਨਾ ਚਾਹੁੰਦੀ ਹੈ, ਦੁਨੀਆ ਪਿਆਰ ਕਰਦੀ ਹੈ ਉਹਨਾਂ ਨੂੰ। ਤੁਸੀਂ ਪਰਿਵਾਰਕ ਮੈਂਬਰ ਹੋ, ਤੁਸੀਂ ਕੋਲ ਜਾ ਕੇ ਆਏ ਹੋ, ਤੁਸੀਂ ਦੱਸੋ ਸਾਨੂੰ ਚੰਗੀ ਤਰ੍ਹਾਂ ਕਿ ਕਿੱਥੇ ਕਿੱਥੇ ਸੱਟਾਂ ਉਹਨਾਂ ਦੇ।
ਸੱਟ ਤਾਂ ਜੀ ਇੱਕ ਤਾਂ ਦਿਮਾਗੀ ਸੱਟ ਆ ਜਿਹੜੀ, ਹੈਲਮਟ ਸੀ ਬਹੁਤ ਮਹਿੰਗਾ ਕੈਨੇਡਾ ਚੋਂ ਲਿਆ ਸੀਗਾ, ਉਹ ਟੁੱਟ ਗਿਆ।
ਹੂੰ ਹੂੰ
ਤੇ ਇੱਕ ਵੀ ਸੱਟ ਜਿਹੜੀ ਮਾਂ ਧੌਣ ਦੇ ਮਣਕੇ ਦੀ ਆ ਤੇ ਬਾਕੀ ਰੀੜ੍ਹ ਦੀ ਜਿਹੜੀ ਦੱਸਦੇ ਆ, ਤੇ ਹੋਰ ਸਾਨੂੰ ਡਾਕਟਰ ਨਹੀਂ ਇੰਨਾ ਕੁ ਦੱਸਦੇ, ਬਾਕੀ ਇੰਨਾ ਕੁ ਦੱਸਿਆ ਤੇ ਗੁਰੂ ਸਾਹਿਬ ਪੂਰੀ ਕਿਰਪਾ ਕਰਨਗੇ, ਕੱਲ੍ਹ ਨਾਲੋਂ ਬਿਹਤਰ ਆ ਜਾਣੀ ਅੱਜ ਹਾਲਾਤ।
ਹੂੰ ਹੂੰ ਅੱਛਾ, ਰਾਜਵੀਰ ਦੇ ਅ, ਉਹਨਾਂ ਦੇ ਪਤਨੀ ਔਰ ਉਹਨਾਂ ਦੇ ਅ, ਬੱਚਿਆਂ ਦਾ ਕੀ ਹਾਲ ਹੈ, ਉਹਨਾਂ ਦੀ ਮਾਤਾ ਦਾ ਕੀ ਹਾਲ ਹੈ?
ਬੱਚੇ ਜੀ ਪੂਰੇ ਚੜ੍ਹਦੀ ਕਲਾ 'ਚ ਆ ਤੇ ਭੈਣ ਸਾਡੀ ਇੱਥੇ ਹੁਣ ਘਰੋਂ ਆਈ ਸੀਗੀ ਤੇ ਇੱਥੇ ਬੈਠੇ ਆ, ਠੀਕ ਆ। ਕੱਲ੍ਹ ਤਾਂ ਚਲੋ ਪਰਸੋਂ ਬਾਹਲਾ ਮਨ ਖਰਾਬ ਸੀ, ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਏ, ਅੱਜ ਉਦੋਂ ਹੀ ਵਧੀਆ ਚੜ੍ਹਦੀ ਕਲਾ 'ਚ ਆ।
ਕਿਉਂਕਿ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਗਿਆ ਸੀ।
ਹਾਂ, ਜਿਹੜੇ ਸਾਡੇ ਭਣੋਈਆ ਸਾਹਿਬ ਸੀ ਸਰਦਾਰ ਕਰਮ ਸਿੰਘ, ਉਹ ਜਗਰਾਉਂ ਸੀਗੇ ਇੰਸਪੈਕਟਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ ਸੀਗੀ।
ਹੂੰ
ਇਹ ਵੀ ਪੰਜਾਬ ਪੁਲਿਸ ਦੇ ਵਿੱਚ ਸੀਗਾ ਮੁੰਡਾ ਤੇ ਸਾਥੋਂ ਤਾਂ ਉਹੀ ਨਹੀਂ ਘਾਟਾ ਝੱਲਿਆ ਗਿਆ ਤੇ ਜਿਹੜਾ ਕਿ ਆ ਗੁਰੂ ਸਾਹਿਬ ਨੇ ਸਾਡੇ 'ਤੇ ਹੋਰ ਵਿਪਤਾ ਪਾਤੀ, ਪਰ ਲੋਕਾਂ ਦੀਆਂ ਦੁਆਵਾਂ ਸਾਡੇ ਕੰਮ ਆਈ ਜਾਂਦੀਆਂ, ਗੁਰੂ ਸਾਹਿਬ ਕਿਰਪਾ ਕਰੀ ਆਉਂਦਾ ਲੋਕਾਂ।
ਜੀ। ਅੰਕਲ ਜੀ, ਫੈਮਿਲੀ ਦੇ ਵਿੱਚ ਕੌਣ ਕੌਣ ਹੈ, ਕੋਈ ਭੈਣ ਭਰਾ?
ਇੱਕ ਸਿਸਟਰ ਆ ਜੀ ਇਹਨਾਂ ਦੀ, ਉਹ ਅਮਰੀਕਾ, ਤੇ ਮਦਰ ਆ ਤੇ ਇਹਦੀ ਰਾਜਵੀਰ ਦੀ ਵਾਈਫ ਆ, ਬੱਚਾ ਤੇ ਗੁੱਡੀਆ, ਭੈਣ ਸਕ ਸਕੀ ਭੈਣ ਇੱਕ ਹੀ ਅਮਰੀਕਾ, ਉਹ ਵੀ ਆ ਰਹੇ ਹੁਣ।
ਅੱਛਾ, ਉਹ ਰੀਅਲ ਸਿਸਟਰ ਨੇ ਜੀ। ਅੱਛਾ ਅੱਛਾ, ਤੁਸੀਂ ਪਿੰਡ ਤੋਂ ਆਏ ਹੋ ਕਿਉਂਕਿ ਅ, ਨਾਨਕਾ ਪਰਿਵਾਰ ਹੋ ਤੁਸੀਂ, ਬਹੁਤ ਸਾਰੇ ਲੋਕ ਦੁਆਵਾਂ ਕਰ ਰਹੇ ਨੇ। ਅਸੀਂ ਇੱਥੇ ਆਏ ਕੱਲ੍ਹ, ਇੱਕ ਅੰਬ ਸਾਹਿਬ ਤੋਂ ਅ, ਨੌਜਵਾਨ ਆਉਂਦਾ ਨੰਗੇ ਪੈਰੀ ਦੇਗ ਲੈ ਕੇ, ਕਹਿੰਦਾ ਦੇਗ ਕਰਾਈ ਅਸੀਂ, ਅਖੰਡ ਪਾਠ ਖਾਸ ਸਾਹਿਬ ਖੁਲਾਏ ਹੋਏ ਨੇ, ਸੁਹਾਣਾ ਸਾਹਿਬ ਲੋਕ ਅਰਦਾਸਾਂ ਕਰਾ, ਮਤਲਬ ਪਿੰਡ ਦੇ ਹਰੇਕ ਗੁਰੂ ਘਰ ਦੇ ਵਿੱਚ ਅਰਦਾਸਾਂ ਹੋ ਰਹੀਆਂ।
ਅਸੀਂ ਤਾਂ ਜੀ ਉਸ ਭੈਣ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਪਰ ਇਹ ਇੱਥੇ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅਰਦਾਸਾਂ ਹੋ ਰਹੀਆਂ, ਬਾਹਰਲੇ ਮੁਲਕਾਂ 'ਚ ਹੋ ਰਹੀਆਂ ਜੀ। ਕੋਈ ਅਖੰਡ ਪਾਠ ਕਰਾਈ ਜਾਂਦਾ, ਕੋਈ ਪਰਮਾਤਮਾ ਦੀ ਕਿਰਪਾ ਨਾਲ ਅਰਦਾਸਾਂ ਕਰੀ ਜਾਂਦਾ, ਬਹੁਤ ਸਾਡੇ ਕੰਮ ਆ ਰਹੀਆਂ। ਇੱਥੇ ਹੁਣ ਸਾਨੂੰ ਤਾਂ ਯਾਦ ਹੀ ਨਹੀਂ ਆਉਣ ਦਿੱਤਾ ਭੈਣਾਂ ਭਰਾਵਾਂ ਨੇ, ਕੋਈ ਰੋਟੀ ਲਈ ਆਉਂਦਾ, ਕੋਈ ਚਾਹ ਲਈ ਆਉਂਦਾ, ਕੋਈ ਪੈਸੇ ਜਮ੍ਹਾਂ ਕਰਾਈ ਜਾਂਦਾ। ਗੁਰੂ ਸਾਹਿਬ ਨੇ ਪਾਈ ਆ, ਉਹਨੇ ਕੱਢਣੀ ਆ। ਅਤੇ
C T scan, M R I ਹੋਈ ਹੈਗੀ, ਉਹਨਾਂ ਦੀ ਰਿਪੋਰਟ ਆ ਗਈ ਹੋਣੀ ਆ, ਉਹ ਕਿਵੇਂ ਹੈ?
ਨਹੀਂ ਜੀ, ਉਹ ਅੱਜ ਹਜੇ ਦਿੱਤੀ ਨਹੀਂ ਸਾਨੂੰ ਜੀ ਰਿਪੋਰਟ, ਤੇ ਵੈਸੇ ਡਾਕਟਰ ਦੱਸਦੇ ਵੀ ਠੀਕ ਆ, ਕਿਰਪਾ ਹੋ ਜੂਗੀ।
ਹੂੰ ਪਹਿਲਾਂ ਤਾਂ ਅ, ਬੇਸੁਰਤ ਸੀਗੇ, ਅਨ ਹੁਣ ਵੀ ਬੇਸੁਰਤ ਨੇ ਮਤਲਬ?
ਮਤਲਬ ਪੂਰੀ ਨਹੀਂ ਹਜੇ ਹੋਸ਼ ਨਹੀਂ ਗੇ, ਤੇ ਉਹਦੇ ਹੌਲੀ ਹੌਲੀ ਜਿਵੇਂ ਜਿਵੇਂ ਦਿਮਾਗੀ ਜਿਹੜੀ ਸੋਜ ਆ ਨਾ, ਉਹ ਜਿਵੇਂ ਜਿਵੇਂ ਲਈ ਜਾਂਦੀ ਆ, ਉਵੇਂ ਉਵੇਂ ਕਿਰਪਾ ਹੋ ਜੂ ਗੁਰੂ ਸਾਹਿਬ ਦੀ।
ਹੂੰ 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 ਦਵਾਈਆਂ ਚੱਲੀ ਜਾਂਦੀਆਂ।
ਬਾਕੀ ਗੁਰੂ ਸਾਹਿਬ ਮੂਹਰੇ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਭੈਣਾਂ ਭਰਾਵਾਂ ਅਰਦਾਸਾਂ ਕੀਤੀਆਂ, ਉਹਨਾਂ ਦੀਆਂ ਅਰਦਾਸਾਂ ਮਹਾਰਾਜ ਕਬੂਲ ਕਰੀ ਆਉਂਦਾ।
ਅੰਕਲ, ਜਿਹੜਾ ਹੈਲਮਟ ਸੀ, ਹੈਲਮਟ ਵੀ ਸਾਰਾ ਟੁੱਟ ਗਿਆ? ਕਿਉਂਕਿ ਹੈਲਮਟ ਲਿਆ ਹੋਇਆ ਸੀ, ਬਹੁਤ ਮਹਿੰਗਾ ਹੈਲਮਟ ਲਿਆ ਸੀਗਾ।
ਇਹ ਜੀ ਸ਼ੋਅ ਲਾਉਣ ਗਿਆ ਸੀ ਕੈਨੇਡਾ, ਉੱਥੇ ਮਤਲਬ ਨੇ ਸਾਰੀ ਕਿੱਟ ਜਿਹੜੀ ਅਪੋਰਟਡ ਲਿਆਂਦੀ ਸੀਗੀ, ਕਿੱਟ ਵੀ ਮਾਰ ਸਾਰੇ ਸਰੀਰ ਦੀ, ਤੇ ਉਹ ਜਦੋਂ ਇਹ ਵੱਜਾ ਤੇ ਉਹ ਜਿਹੜਾ ਟੁੱਟ ਗਿਆ ਜੀ ਉਹ, ਤੇ ਉਹ ਟੁੱਟਣੇ ਫਿਰ ਇਹਦੇ ਸਿਰ ਸੱਟ ਲੱਗ ਗਈ ਆ।
ਅੱਛਾ। ਹੂੰ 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 ਜਿਹੜੇ ਨਾਲ ਦੋਸਤ ਹੈਗੇ ਨੇ ਉਹਦੇ, ਕਿਉਂਕਿ ਉਹ ਵੀ ਲਗਾਤਾਰ ਧਿਆਨ ਰੱਖ ਰਹੇ ਨੇ। ਅਸੀਂ ਇੱਥੇ ਆਏ ਹਾਂ, ਕੱਲ੍ਹ ਦੇ ਇੱਥੇ ਹੈਗੇ ਸੀਗੇ ਸਾਰੇ ਯਾਰ ਦੋਸਤ, ਸਾਰੀ ਸਿੰਗਿੰਗ ਇੰਡਸਟਰੀ ਲਗਾਤਾਰ ਆ ਰਹੀ ਹੈਗੀ, ਕਿਉਂਕਿ ਇਹੋ ਜਿਹੇ ਸਿੰਗਰ ਜਿਹੜੇ ਹਿੱਕ ਦੇ ਜ਼ੋਰ ਨਾਲ ਗਾਉਂਦੇ ਨੇ, ਪੰਜਾਬ ਦੇ ਵਿੱਚ ਬੜੇ ਚੁਣਿੰਦਾ ਰਹਿ ਗਏ ਨੇ।
ਵੇਖੋ ਜੀ, ਬਹੁਤ ਬਹੁਤ ਅਸੀਂ ਤਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਸਿੰਗਰ ਆ, ਸਾਰੀ ਦੁਨੀਆ ਦਾ ਕੋਈ ਰਿਹਾ ਨਹੀਂ ਬੰਦਾ ਜਿਹੜਾ ਸਾਡੇ ਕੋਈ ਦੁੱਖ ਦੇ ਵਿੱਚ ਨਹੀਂ ਸ਼ਰੀਕ ਹੋਇਆ। ਪਰਮਾਤਮਾ ਸਭ ਦੀਆਂ ਦੁਆਵਾਂ ਕਬੂਲ ਕਰੇ, ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਰਾਜਵੀਰ ਨੂੰ, ਉਸੇ ਮਤਲਬ ਕਿਰਪਾ ਕਰੇ ਮਹਾਰਾਜ, ਉਵੇਂ ਆ ਕੇ ਆਪਦਾ ਪ੍ਰੋਗਰਾਮ ਸਾਂਭੇ ਤੇ ਗੁਰੂ ਸਾਹਿਬ ਕਿਰਪਾ ਕਰਨ ਬਸ।
ਤੁਸੀਂ ਕੱਲ੍ਹ ਆਏ ਹੋ?
ਨਹੀਂ, ਅਸੀਂ ਤਾਂ ਇੱਥੇ ਹੀ ਹਾਂ ਜੀ, ਰੋਜ਼ ਹੀ ਆਉਂਦੇ ਹਾਂ, ਕਿਰਪਾ ਮਹਾਰਾਜ ਦੀ। ਹਾਂ
ਚਲੋ, ਵੱਖੋ ਵੱਖਰੀਆਂ ਗੱਲਾਂ ਸੀਗੀਆਂ। ਕੱਲ੍ਹ ਪਹਿਲਾ ਦਿਨ ਸੀਗਾ, ਬਹੁਤ ਜ਼ਿਆਦਾ ਨਾਜ਼ੁਕ ਹਾਲਤ ਸੀ ਉਸ ਦਿਨ, ਪਰ ਉਸ ਤੋਂ ਬਾਅਦ ਡਾਕਟਰਸ ਨੇ ਲਗਾਤਾਰ ਲੋਕਾਂ ਦੇ ਵਿੱਚ ਜਿਵੇਂ ਲੋਕਾਂ ਨੇ ਅ, ਅਖੰਡ ਪਾਠ ਖੁਲ੍ਹਾ ਛੱਡੇ ਨੇ, ਕਈਆਂ ਨੇ ਬਹੁਤ ਸਾਰੀਆਂ ਅਰਦਾਸਾਂ ਔਰ ਲੋਕ ਡਾਕਟਰਸ ਦਾ ਟਰੀਟਮੈਂਟ, ਉਹਦੇ ਕਰਕੇ ਅੱਜ ਬਿਹਤਰ ਹਾਲਾਤ ਹੋਏ ਨੇ।
ਬਿਲਕੁਲ ਜੀ, ਇਹ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨਾ ਜੀ, ਜਿੱਥੇ ਦੁਆ ਕੰਮ ਕਰਦੀ ਆ ਉੱਥੇ ਦੁਆਵਾਂ ਕੰਮ ਕਰ ਜਾਂਦੀਆਂ। ਦੁਆ ਨਹੀਂ ਨਾ ਕੰਮ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਅਸੀਂ ਧੰਨਵਾਦ ਉਹਨਾਂ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਬੱਚੇ ਦੀ ਖਾਤਰ ਦੁਆਵਾਂ ਮੰਗੀ ਜਾਂਦੇ ਆ, ਅਰਦਾਸਾਂ ਹੋਈ ਜਾਂਦੀਆਂ, ਪਿੰਡਾਂ 'ਚ ਅਖੰਡ ਪਾਠ ਕਰ ਸੁੱਖੀ ਜਾਂਦੇ ਲੋਕ, ਕਰਾਈ ਜਾਂਦੇ ਆ ਦੇਸਾਂ ਵਿਦੇਸ਼ਾਂ 'ਚ, ਅਤੇ ਉਹਦੇ ਕਰਕੇ ਗੁਰੂ ਸਾਹਿਬ ਨੇ ਜਿਹੜੀਆਂ ਕਬੂਲ ਹੋਈ ਜਾਂਦੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਰਪਾ ਗੁਰੂ ਸਾਹਿਬ ਕਰਨਗੇ।
ਹੁਣ ਕਿਵੇਂ ਦੀ ਸਿਚੁਏਸ਼ਨ ਹੈ ਜੀ ਉਹਨਾਂ ਦੀ? ਕਿਉਂਕਿ ਪਹਿਲਾਂ ਤਾਂ ਅ, ਜਿਵੇਂ ਆਕਸੀਜਨ ਬ੍ਰੇਨ ਨੂੰ ਨਹੀਂ ਪਹੁੰਚ ਰਹੀ ਸੀ, ਪਰ ਬਾਅਦ ਦੇ ਵਿੱਚ ਸਾਰਾ ਕੁਝ ਹੌਲੀ ਹੌਲੀ ਬੀ ਪੀ ਵੀ ਸਟੇਬਲ ਹੋ ਗਿਆ ਉਹਨਾਂ ਦਾ।
ਪਰ ਕੱਲ੍ਹ ਨਾਲੋਂ ਅੱਜ ਠੀਕ ਆ ਜੀ। ਜਿਵੇਂ ਕੱਲ੍ਹ ਸੀਗੀ ਇਹਦੀ ਆਕਸੀਜਨ ਵਗੈਰਾ, ਅੱਜ ਗੁਰੂ ਸਾਹਿਬ ਦੀ ਕਿਰਪਾ, ਡਾਕਟਰ ਕਹਿੰਦੇ ਵੀ ਚੜ੍ਹਦੀ ਕਲਾ ਹੋ ਜਾਊਗੀ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ, ਬੜੀ ਕਿਰਪਾ।
ਚਲੋ ਠੀਕ।
ਅੱਜ ਮਤਲਬ ਉਹਨਾਂ ਨੂੰ ਬਹੁਤ ਵਧੀਆ ਟਰੀਟਮੈਂਟ ਹੋ ਰਿਹਾ ਅਤੇ ਅੱਜ ਠੀਕ ਆ।
ਉਹ ਪਏ ਨੇ, ਮਤਲਬ ਲੇਟੇ ਹੋਏ ਨੇ, ਜਾਂ ਅੱਜ ਬੈੱਡ ਮਾੜਾ ਮੋਟਾ ਕੋਈ ਸਹਾਰੇ ਦੇ ਨਾਲ ਬਿਠਾਇਆ ਗਿਆ?
ਅੱਜ ਉਹਨਾਂ ਦੇ ਕੱਪੜੇ ਕੁਪੜੇ ਚੇਂਜ ਕੀਤੇ ਇਹਨਾਂ ਨੇ ਅਤੇ ਅੱਜ ਉਹਨਾਂ ਨੂੰ ਬੈੱਡ ਜਿਹੜਾ ਢੋਲ ਲਵਾ ਕੇ ਬਹਾਇਆ ਅਤੇ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨਗੇ।
ਜੀ, ਤੇ ਇੱਕ ਜਿਵੇਂ ਬ੍ਰੇਨ ਦੇ ਵਿੱਚ ਸੱਟ ਸੀ, ਹੋਰ ਕਿੱਥੇ ਕਿੱਥੇ ਸੱਟਾਂ? ਕਿਉਂਕਿ ਦੇਖੋ ਅਸੀਂ ਤਾਂ ਉਹ ਚੀਜ਼ਾਂ ਦੇਖ ਰਹੇ ਹਾਂ ਜਿਹੜੇ ਅ, ਅਸੀਂ ਹਰੇਕ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਦੁਨੀਆ ਜਾਣਨਾ ਚਾਹੁੰਦੀ ਹੈ, ਦੁਨੀਆ ਪਿਆਰ ਕਰਦੀ ਹੈ ਉਹਨਾਂ ਨੂੰ। ਤੁਸੀਂ ਪਰਿਵਾਰਕ ਮੈਂਬਰ ਹੋ, ਤੁਸੀਂ ਕੋਲ ਜਾ ਕੇ ਆਏ ਹੋ, ਤੁਸੀਂ ਦੱਸੋ ਸਾਨੂੰ ਚੰਗੀ ਤਰ੍ਹਾਂ ਕਿ ਕਿੱਥੇ ਕਿੱਥੇ ਸੱਟਾਂ ਉਹਨਾਂ ਦੇ।
ਸੱਟ ਤਾਂ ਜੀ ਇੱਕ ਤਾਂ ਦਿਮਾਗੀ ਸੱਟ ਆ ਜਿਹੜੀ, ਹੈਲਮਟ ਸੀ ਬਹੁਤ ਮਹਿੰਗਾ ਕੈਨੇਡਾ ਚੋਂ ਲਿਆ ਸੀਗਾ, ਉਹ ਟੁੱਟ ਗਿਆ।
ਹੂੰ
ਅਤੇ ਸ ਇੱਕ ਵੀ ਸੱਟ ਜਿਹੜੀ ਮਾਂ ਧੌਣ ਦੇ ਮਣਕੇ ਦੀ ਆ ਅਤੇ ਬਾਕੀ ਰੀੜ੍ਹ ਦੀ ਹੱਡੀ ਦੱਸਦੇ ਆ, ਅਤੇ ਹੋਰ ਸਾਨੂੰ ਡਾਕਟਰ ਨਹੀਂ ਇੰਨਾ ਕੁ ਦੱਸਦੇ, ਬਾਕੀ ਇੰਨਾ ਕੁ ਦੱਸਿਆ।
ਹੂੰ
ਅਤੇ ਗੁਰੂ ਸਾਹਿਬ ਪੂਰੀ ਕਿਰਪਾ ਕਰਨਗੇ, ਕੱਲ੍ਹ ਨਾਲੋਂ ਬਿਹਤਰ ਆ ਜਾਣੀ ਅੱਜ ਹਾਲਾਤ।
ਅੱਛਾ, ਰਾਜਵੀਰ ਦੇ ਅ, ਉਹਨਾਂ ਦੇ ਪਤਨੀ ਔਰ ਉਹਨਾਂ ਦੇ ਅ, ਬੱਚਿਆਂ ਦਾ ਕੀ ਹਾਲ ਹੈ, ਉਹਨਾਂ ਦੀ ਮਾਤਾ ਦਾ ਕੀ ਹਾਲ ਹੈ?
ਬੱਚੇ ਜੀ ਪੂਰੇ ਚੜ੍ਹਦੀ ਕਲਾ 'ਚ ਆ ਅਤੇ ਭੈਣ ਸਾਡੀ ਇੱਥੇ ਹੁਣ ਘਰੋਂ ਆਈ ਸੀਗੀ ਅਤੇ ਇੱਥੇ ਬੈਠੇ ਆ, ਠੀਕ ਆ। ਕੱਲ੍ਹ ਤਾਂ ਚਲੋ ਪਰਸੋਂ ਬਾਹਲਾ ਮਨ ਖਰਾਬ ਸੀ, ਕੱਲ੍ਹ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਏ, ਅੱਜ ਉਦੋਂ ਹੀ ਵਧੀਆ ਚੜ੍ਹਦੀ ਕਲਾ 'ਚ ਆ।
ਕਿਉਂਕਿ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਗਿਆ ਸੀ।
ਹਾਂ, ਜਿਹੜੇ ਸਾਡੇ ਭਣੋਈਆ ਸਾਹਿਬ ਸੀ।
ਅੱਛਾ ਯਾਰ, ਇਹ ਖਬਰ ਫਿਰ ਦੁਬਾਰਾ ਉੱਥੇ ਰਿਪੀਟ ਹੋ ਰਹੀ ਹੈ ਕਿਤੇ ਅੱਗੇ ਨਾ ਰਿਮੈਕਸ ਦੇ ਵਿੱਚ। ਤੇ ਮੇਨ ਜਿਹੜੀ ਗੱਲਬਾਤ ਸੀਗੀ ਆਪਾਂ ਉਹ ਸੁਣੀ ਆ ਕਿ ਯਾਰ ਰਾਜਵੀਰ ਜ- ਭਾਜੀ ਹੁਣ ਅੱਜ
ਲੇਕਿਨ ਉਹ ਉਹਨਾਂ ਦੇ ਮਾਮਾ ਜੀ ਕਹਿ ਰਹੇ ਨੇ ਕਿ ਚੜ੍ਹਦੀ ਕਲਾ ਦੇ ਵਿੱਚ ਹੈ, ਕੱਲ੍ਹ ਨਾਲੋਂ ਕੁਛ ਹਾਲਾਤ ਬਿਹਤਰ ਹੋ ਚੁੱਕੇ ਨੇ,
ਹਾਂ ਤੇ ਅੱਛੇ ਹੋਏ ਨਾ, ਥੋੜੀ ਬਿਹਤਰੀ ਨਜ਼ਰ ਆਈ ਹੈ।
ਬਿਹਤਰੀ ਨਜ਼ਰ ਆਈ ਹੈ।
ਅੱਛਾ ਬਿਲਾਲ, ਮੈਂ ਇਹ ਕਹਿਣਾ ਚਾਹ ਰਿਹਾ ਕਿ ਹੈਲਮਟ ਦਾ ਯੂਜ਼ ਕਰਦੇ ਹਾਂ ਤੇ ਸੱਟ ਨਾ ਵੱਜੇ।
ਯਾਰ ਹੈਲਮਟ
ਲੇਕਿਨ ਉਹਦਾ ਹੈਲਮਟ ਪਾਰਟ ਮਤਲਬ ਫਟ ਗਿਆ ਵਾ।
ਵੱਜਾ ਹੈ ਲੇਕਿਨ ਟੁੱਟ ਗਿਆ ਨਾ, ਹੈਲਮਟ ਟੁੱਟਣ ਦੀ ਵਜ੍ਹਾ ਤੋਂ ਸਿਰ ਦੇ ਵਿੱਚ ਸੱਟ, ਸਿਰ ਸਿਰ
ਉਹੀ ਨੁਕਸਾਨ ਹੋਇਆ ਵਾ
ਅਗਰ ਦੇਖ, ਇੰਨੀ ਗਹਿਰੀ ਸੱਟ ਵੱਜੀ ਕਿ ਹੈਲਮਟ ਵੀ ਨਹੀਂ ਟਿਕ ਸਕਿਆ ਕਿ ਅਗਰ ਹੈਲਮਟ ਨਾ ਪਾਇਆ ਹੁੰਦਾ ਤਾਂ ਫਿਰ ਕੀ ਬਣਨਾ? ਇੰਨੀ ਇੰਨੀ ਜ਼ੋਰ ਦੀ ਯਾਨੀ ਕਿ ਹੋਇਆ ਕਿ ਹੈਲਮਟ ਵੀ ਡੈਮੇਜ ਡੈਮੇਜ ਹੋ ਗਿਆ, ਔਰ ਡੈਮੇਜ ਵੀ ਹੋਇਆ, ਅੰਦਰ ਹੀ ਸੱਟ ਵੱਜੀ।
ਤਾਂ ਹੀ ਕਹਿੰਦੇ ਕਿ ਹੈਲਮਟ ਤੁਹਾਡੀ ਸੇਫਟੀ ਪਹਿਲੇ।
ਔਰ
ਹੈਲਮਟ ਡੈਮੇਜ ਹੋਣ ਤੋਂ ਬਾਅਦ ਫਿਰ ਇੱਥੇ ਸੱਟ, ਦਿਮਾਗ 'ਚ ਸੱਟ ਲੱਗੀ ਹੈ, ਫਿਰ ਇੱਥੇ, ਫਿਰ ਰੀੜ੍ਹ
ਰੀੜ੍ਹ ਦੀ ਹੱਡੀ ਦੇ ਵਿੱਚ ਕਹਿੰਦੇ ਨੇ।
ਅੱਛਾ, ਤਾਂ ਜਿੱਦਾਂ ਐਕਸੀਡੈਂਟ ਹੁੰਦਾ ਨਾ, ਅਕਸਰ ਸਭ ਤੋਂ ਜ਼ਿਆਦਾ ਖਤਰਾ ਹੁੰਦਾ ਉਹ ਹੁੰਦਾ ਵੀ ਦਿਮਾਗ ਦਾ,
ਦੀ ਦਿਮਾਗ ਦਾ।
ਹਾਂ।
ਠੀਕ ਹੈ। ਉਸ ਤੋਂ ਬਾਅਦ ਉਹਦੀ ਹੱਡੀ ਵਗੈਰਾ ਕਰੈਕ ਹੋ ਜਾਵੇ, ਟੁੱਟ ਜਾਵੇ, ਗੋਸ਼ਤ ਉਹ ਦੁਬਾਰਾ ਹੋ ਜਾਵੇ, ਲੇਕਿਨ ਆਹ ਚੀਜ਼ ਦੇ ਵਿੱਚ ਮੌਕੇ ਤੇ
ਯਾਰ ਹੱਡੀ ਵਗੈਰਾ ਤਾਂ ਠੀਕ ਹੈ, ਲੇਕਿਨ ਜਿਹੜਾ ਮਾਈਂਡ ਦੇ ਵਿੱਚ ਸੱਟ ਲੱਗ ਜਾਂਦੀ ਹੈ ਉਹ ਫਿਰ ਗਲਤ ਹੈ ਨਾ ਕਿ ਅਗਰ ਤੇਰਾ ਸੱਟ ਲੱਗਣ ਤੋਂ ਬਾਅਦ ਖੂਨ ਵਗੈਰਾ ਨਹੀਂ ਨਿਕਲਦਾ ਤੇ ਉਹ ਤੇ
ਪਹਿਲੀ ਗੱਲ, ਅਗਰ ਇੰਨੀ ਅਹ ਇੰਨੀ ਮਤਲਬ ਕਿ ਜ਼ਿਆਦਾ ਜ਼ੋਰ ਦੀ ਸੱਟ ਪੈ ਜਾਵੇ ਨਾ, ਤੇ ਬਚਣ ਦੇ ਚਾਂਸ ਨਹੀਂ ਹੈ। ਪਹਿਲੀ ਗੱਲ ਪਹਿਲੀ ਗੱਲ ਤੇ ਇਹ ਹੈ ਕਿ ਬਚਦਾ ਹੀ ਹੋਵੇ, ਜੇ ਬਚ ਜਾਵੇ, ਕਿਸਮਤ ਚੰਗੀ ਹੋਵੇ, ਤੇ ਫਿਰ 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 ਮਸਲਾ ਬਣਦਾ ਕਿ ਬੰਦੇ ਦਿਮਾਗੀ ਹਾਲਤ ਜਿਹੜੀ ਖਰਾਬ ਹੋ ਜਾਂਦੀ ਹੈ।
ਦਿਮਾਗੀ ਤਵਾਜ਼ਨ ਜਿਹੜਾ ਖਰਾਬ ਹੋ ਜਾਂਦਾ।
ਤੇ ਚਲੋ, ਖਬਰ ਪਹਿਲੇ ਸਾਨੂੰ ਸਾਨੂੰ ਅਸੀਂ ਜੋ ਸਾਹਮਣੇ ਦੇਖਿਆ, ਬਾਹਰ ਕੋਈ ਲਾਈਨ ਜਦੋਂ ਹੈਡਲਾਈਨ ਦੇਖੀ ਹੈ ਤੇ ਸਾਨੂੰ ਬੜਾ ਅਜੀਬ ਲੱਗਾ ਕਿ ਯਾਰ ਇਹ ਕੀ ਹੋ ਗਿਆ। ਲੇਕਿਨ ਚਲੋ, ਉਹਦੇ ਮਾਮੇ ਨੇ ਜੋ ਆਪਾਂ ਨੂੰ ਹਾਲ ਵਾਲ ਦਿੱਤਾ ਸਾਰਾ, ਤੇ ਇਹ ਤੋਂ ਇਹ ਕਿ ਥੋੜਾ ਤਸੱਲੀ ਹੋਈ ਹੈ ਕਿ ਚਲੋ
ਹਾਂਜੀ।
ਤਸੱਲੀ।
ਰਾਜਵੀਰ ਭਾਜੀ ਅਹ, ਚੜ੍ਹਦੀ ਕਲਾ ਦੇ ਵਿੱਚ ਨੇ ਤੇ ਚੜ੍ਹਦੀ ਕਲਾ 'ਚ ਹੀ ਰਹਿਣਗੇ, ਸਾਡੀ ਦੁਆ ਹੈਗੀ ਹੈ। ਤੇ ਬਹੁਤ ਵਧੀਆ ਲੱਗਾ, ਚਲੋ ਥੋੜ੍ਹੀ ਸਿਹਤ ਦੀ ਦੇ ਵਿੱਚ ਬਿਹਤਰੀ ਆਈ ਹੈ। ਇਹ ਸੀ ਅੱਜ ਹੀ ਆਪਣੀ ਅੱਜ ਦੀ ਵੀਡੀਓ ਇੱਕ ਖਬਰ, ਤੇ ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਰੱਖਿਓ ਖਿਆਲ।
ਅੱਲਾ।
ਅੱਲਾ ਹਾਫਿਜ਼ ਦੀ ਤਰਫੋਂ। ਆਪਾਂ ਫਿਰ ਵਾਪਸ ਆਵਾਂਗੇ।